ਆਏ ਮੰਮੀ, ਮੰਮੀ ਬਾਹਰ ਆਇਓ। ਆਏ ਮੰਮੀ।
ਭਾਬੀ ਪਰਾਂ ਜਾ ਤੂੰ।
ਉੱਠ ਸਹਿ ਸਹਿਜੇ।
ਉੱਠ ਸਹਿਜੇ ਸਹਿਜੇ। ਹੁਣ ਪਹਿਲਾਂ ਨੀਂਦਰਾ ਚੜਿਆ ਵੀ ਤੁਸੀਂ ਆਪ ਧੋ ਲਓ ਤੁਸੀਂ। ਆ ਜਾ ਹੁਣ, ਕਿੱਥੇ ਖਲੋਤੀ ਰਹਿਣਾ ਵਾ?
ਆਉਣ ਲੱਗੀ ਆ। ਪੈਸੇ ਧੇਲਾ ਹੈਗਾ ਕੋਈ ਕਿ ਨਹੀਂ?
ਆਉਣ ਲੱਗੀ ਆ ਤੂੰ। ਹੈਗੇ ਆ ਪੈਸੇ ਤੇਰੇ ਕੋਲ।
ਰਣਜੀਤ, ਘੁੱਟ ਪਾਣੀ ਦੇ।
ਕੀ ਗੱਲ ਹੋਈ ਚਾਚੀ ਜੀ, ਰੋਣ ਡਈ?
ਹੋਣਾ ਕੀ ਆ, ਨਿਆਣਾ ਪੂਰਾ ਹੋ ਗਿਆ।
ਚਲ ਚਾਚੀ ਜੀ, ਕੋਈ ਨਹੀਂ, ਹੌਸਲਾ ਰੱਖੋ।
ਐਡੇ ਮੁਸ਼ਕਿਲਾਂ ਨਾਲ ਦਾਦੀ ਲੱਗੀ ਸੀ ਬੰਨ, ਕਿਤੇ ਚਾਅ ਸੀ ਕਿਤੇ ਕਹਿਰਾਂ ਦਾ ਮੈਨੂੰ।
ਚਲ ਸਾਨੂੰ ਪਤਾ ਹੁੰਦਾ ਨਾ, ਅਸੀਂ ਆਪ ਹੀ ਕੰਮ ਕਰ ਲੈਂਦੀਆਂ।
ਮੈਨੂੰ ਕੀ ਪਤਾ ਸੀ, ਮੈਂ ਆਪ ਹੀ ਕੱਪੜੇ ਧੋ ਲੈਂਦੀ।
ਹੁਣ ਰੁਪਿੰਦਰ, ਪਛਤਾਉਣ ਦਾ ਕੋਈ ਫਾਇਦਾ ਨਹੀਂ ਆ। ਜਦੋਂ ਮੈਂ ਚੰਗੇ ਕੰਮ ਕਰਦਾ ਸੀ ਤਾਂ ਤੁਹਾਨੂੰ ਮੈਂ ਸਮਝਾਉਂਦਾ ਹੁੰਦਾ ਸੀ, ਉਦੋਂ ਤੂੰ ਪਤਾ ਕੀ ਕਹਿੰਦੀ ਸੀ? ਕਿ ਰੱਬ ਥੱਲੇ ਆ ਤੇ ਅਸੀਂ ਰੱਬ ਤੋਂ ਉੱਤੇ ਆ। ਪਤਾ ਕੀ ਕੋ ਕਰਦੀਆਂ ਰਹੀਆਂ ਜੇ ਤੁਸੀਂ? ਹੁਣ ਗਾੜੀ ਤੇ ਫਿਰ ਆਉਣਾ ਸੀ, 2-4 ਸਾਲ ਕੱਢਣੇ ਆ ਨਾ ਜੀਂਦਿਆਂ ਤੇ ਉਧਰ ਚੱਲ ਜੀਏ।
ਆ ਹੁਣ ਇਧਰੋਂ
ਇਹਨੇ ਉਦਾਂ ਦੇ ਕੇ ਦਵਾਈ ਤੁਹਾਨੂੰ ਮਾਰ ਦੇਣਾ ਕੁਛ।
ਇਧਰੋਂ ਵੀ ਗੱਲਾਂ ਸੁਣਦੇ, ਹੁਣ ਉਧਰੋਂ ਵੀ ਜਾ ਕੇ ਸੁਣਾ।
ਓਏ ਉਹਨਾਂ ਨਹੀਂ ਸੁਣਾਉਣੀਆਂ, ਚੰਗਾ ਤੁਸੀਂ ਸੁਣਾਉਂਦੇ ਰਹੇ ਜੇ।
ਨਾ ਉਹਨੇ ਕਿੱਥੇ
ਜਦੋਂ ਸੰਦੀਪ ਨੂੰ ਟਾਈਮ ਸੀ ਨਾ,
ਆਹੋ।
ਤੇ ਜਦੋਂ ਸੰਦੀਪ ਆਪਣੇ ਘਰ ਨਹੀਂ ਆਈ, ਤੇ ਮੈਂ ਨਾ ਤੇਲ ਡੋਲ ਦਿੱਤਾ ਸੀ ਕਿ ਚੱਲ ਇੱਥੋਂ ਡਿੱਗੂਗੀ, ਇਹਦਾ ਨਿਆਣਾ ਇਦਾਂ ਹੋ ਜਾਊਗਾ।
ਆਹੋ।
ਪਰ ਉਹ ਤੇ ਫਿਰ ਵੀ ਠੀਕ ਰਹੀ, ਬਚ ਗਈ। ਤੇ ਪਰ ਇਹ ਆ ਕਿ ਉਹਦੀਆਂ ਕੀਤੀਆਂ ਮੇਰੇ ਗੜੀ ਆ ਗਈਆਂ ਵਾ।